Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਮਲੋਟ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਦੋ ਭਰਾਵਾਂ ਦੀ ਲੜਾਈ ਛੁਡਾਉਣ ਗਏ ਨੌਜਵਾਨ ਉੱਤੇ ਹੀ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਦੀ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਮਾਮਲਾ ਮਲੋਟ ਦੇ ਪਿੰਡ Lambi ਦਾ ਹੈ। ਦੱਸਿਆ ਜਾ ਰਿਹਾ ਹੈ ਕੁਝ ਦਿਨ ਪਹਿਲਾਂ ਘਰ ਵਿੱਚ ਦੋ ਭਰਾ ਬੁਰੀ ਤਰ੍ਹਾਂ ਲੜ ਰਹੇ ਸਨ। ਉਹਨਾਂ ਦੀ ਮਾਤਾ ਭਰਾਵਾਂ ਦੀ ਲੜਾਈ ਛੁਡਾਉਣ ਦੇ ਲਈ ਗੁਆਂਢ ਰਹਿੰਦੇ ਨੌਜਵਾਨ ਨੂੰ ਲੈ ਆਈ, ਪਰ ਇੱਕ ਨੇ ਉਸ ਦੇ ਸਿਰ ਵਿੱਚ ਹੀ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰ ਦਿੱਤਾ, ਜਿਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਬਠਿੰਡਾ ਦੇ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ 9ਵੇਂ ਦਿਨ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਵੇਲੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਨੇ ਪਹਿਲਾਂ ਹੀ ਮਾਮਲਾ ਦਰਜ ਕੀਤਾ ਸੀ, ਪਰ ਹੁਣ ਧਾਰਾ ਵਿੱਚ ਵਾਧਾ ਕਰ ਦਿੱਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਹੁਣ ਧਾਰਾ ਵਿੱਚ ਵਾਧਾ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉਧਰ ਪੀੜਤ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕਰਦੇ ਹੋਏ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਮਾਮਲਾ ਮਲੋਟ ਦੇ ਪਿੰਡ Lambi ਦਾ ਹੈ, ਜਿੱਥੇ ਦੋ ਭਰਾ ਆਪਸ ਵਿੱਚ ਲੜ ਰਹੇ ਸਨ ਤੇ ਗੁਆਂਢ ਰਹਿੰਦਾ ਇੱਕ ਨੌਜਵਾਨ ਉਹਨਾਂ ਦੀ ਲੜਾਈ ਛੁਡਾਉਣ ਆ ਗਿਆ। ਇੰਨੇ ਨੂੰ ਇੱਕ ਨੇ ਨੌਜਵਾਨ ਦੇ ਸਿਰ ਵਿੱਚ ਹੀ ਤੇਜ਼ਧਾਰ ਹਥਿਆਰ ਮਾਰ ਦਿੱਤਾ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ ਤੇ ਹਸਪਤਾਲ ਵਿੱਚ ਅੱਜ 9ਵੇਂ ਦਿਨ ਉਸ ਦੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਂ ਚਰਨਜੀਤ ਕੌਰ।
ਅੱਛਾ, ਕੀ ਹੋਇਆ ਸੀ ਮਾਤਾ? ਮਾਸੀ ਮਾਸੀ ਹੋਇਆ ਹਾਵੀ ਦਾ ਚੱਕ।
ਸ਼ੁੱਕਰਵਾਰ ਦੀ ਰਾਤ ਨੂੰ 10 ਤਰੀਕ ਸੀ ਕਿ 11 ਤਰੀਕ ਸੀ, ਮੈਨੂੰ ਯਾਦ ਨਹੀਂ। ਉਸ ਦਿਨ ਰਾਤ ਨੂੰ 10 ਵਜੇ ਰੌਲਾ ਪਿਆ ਗਲੀ ਦੇ ਵਿੱਚ। ਮੈਂ ਇੱਥੋਂ ਉੱਠ ਕੇ ਉੱਠ ਗਈ। ਮੈਨੂੰ ਆਂਹਦਾ, ਮੰਮੀ ਤੂੰ ਪੈ ਜਾ। ਮੈਂ ਕਿਹਾ, ਰੌਲਾ ਪਈ ਜਾਂਦਾ। ਆਂਹਦਾ, ਕੋਈ ਨਹੀਂ ਮੰਮੀ, ਛੱਡ ਪਰੇ। ਮੈਂ ਆਖਿਆ, ਮੈਂ ਕਿਹਾ ਚੰਗਾ ਤੂੰ ਪੈ ਜਾ, ਮੈਂ ਜਾਨੀ ਆ ਵੇਖਣ ਗਲੀ 'ਚ, ਵੇਖ ਕੇ ਆਉਣੀ ਕੌਣ ਬੋਲਦਾ। ਇੱਥੋਂ ਜਦੋਂ ਮੈਂ ਗਈ, ਮੇਰੇ ਮਗਰ ਹੀ ਉੱਠ ਕੇ ਤੁਰ ਪਿਆ। ਰਾਹ 'ਚ ਜਾਂਦਾ ਮੇਰਾ ਮੈਨੂੰ ਕੱਟ ਗਿਆ, ਮੈਥੋਂ ਅੱਗੇ ਨਿਕਲ ਗਿਆ।
ਮਾਤਾ, ਕਿਸ ਚੀਜ਼ ਨਾਲ ਜਿਹੜੇ ਤੁਹਾਡੇ ਵੱਜਿਆ ਕਿਸ ਸਿਰ ਦੇ ਵਿੱਚ?
ਵੱਜਿਆ, ਮੋਬਾਈਲ 'ਚ ਫੋਟੋ ਹੈਗੀ ਆ। ਟੋਕਾ ਐ ਨਹੀਂ ਪਤਾ ਹੜੰਬੇ ਦਾ ਟੋਕਾ ਹੈ ਕਿ ਕੁਤਰੇ ਵਾਲੀ ਮਸ਼ੀਨ ਦਾ ਟੋਕਾ ਹੈ।
ਮਾਰਿਆ ਕਿਹਨੇ ਸੀ?
ਮਾਰਿਆ ਸੀ ਹਰਜੀਤ, ਹਰਜੀਤ ਨੇ, ਪਰ ਮਾਰਿਆ ਪੱਬਾਂ ਤੇ ਹੋ ਕੇ ਦੋਨਾਂ ਹੱਥਾਂ ਦੇ ਨਾਲ।
ਠੀਕ।
ਸਟੀਲ ਦੀ ਪਾਈਪ ਦੇ ਵਿੱਚ।
ਬਾਈ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
Lambi ਦੇ ਰਹਿਣ ਵਾਲੇ, ਜਸਕਰਨ ਸਿੰਘ ਮੇਰਾ ਨਾਂ ਹੈ।
ਕੀ ਮਾਮਲਾ ਕੀ ਹੋਇਆ ਬਾਈ?
ਮਾਮਲਾ ਬਾਈ ਜੀ, ਇਹਨਾਂ ਦੇ ਹਰਜੀਤ ਸਿੰਘ ਸਨ of Gurtej Singh, ਇਹਨਾਂ ਦੇ ਘਰੇ ਨਾ ਆਪਸ ਵਿੱਚ ਘਰ ਦੇ ਵਿੱਚ ਲੜਾਈ ਹੋਈ ਜਾਂਦੀ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਸਾਡੇ ਕੋਲੇ ਆ ਗਈ, ਰੌਲਾ ਪਾਉਣ ਲੱਗ ਗਈ ਵੀ ਮੇਰੇ ਪੁੱਤ ਨੂੰ ਮੇਰਾ ਪੁੱਤ ਮਾਰ ਦੂਗਾ। ਦੋਨੇ ਆਪਸ ਵਿੱਚ ਦੋਨੇ ਭਰਾ ਤੇ ਉਹਨਾਂ ਦਾ ਤੀਜਾ ਪਿਓ ਸੀ।
ਇੱਕ ਛੋਟੇ ਭਾਈ ਨੂੰ ਕੁੱਟੀ ਜਾਂਦੇ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਆ ਗਈ, ਰੌਲਾ ਪਾਉਣ ਲੱਗ ਗਈ ਵੀ ਛੁਡਾ ਦਿਓ, ਛੁਡਾ ਦਿਓ ਭਾਈ, ਛੁਡਾ ਦਿਓ। ਤੇ ਅਸੀਂ ਰੋਟੀ ਖਾਂਦੇ ਸੀ, ਬਾਈ ਅਰਸ਼ਦੀਪ ਵੀ ਘਰੇ ਸੀ, ਮੈਂ ਵੀ ਆਪਦੇ ਘਰੇ ਸੀ। ਮੈਂ ਨਿਕਲਿਆ, ਇਹ ਮਗਰ ਇਹ ਆ ਗਿਆ ਜੀ ਅਰਸ਼ਦੀਪ, ਤੇ ਮਗਰ ਸਾਡੀ ਮਾਤਾ ਮਾਸੀ ਜਿਹੜੀ ਉਹ ਆ ਗਈ। ਇੱਧਰੋਂ ਦੋ ਮੁੰਡੇ ਹੋਰ ਸੀ ਸਾਡੇ ਅੱਗੋਂ, ਉਹ ਆਈ ਜਾਂਦੇ ਸੀ। ਅਸੀਂ ਜਾ ਕੇ ਦੇਖਿਆ ਤਾਂ ਉਹ ਆਪਦੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਸੀਗਾ, ਕੜਛੀਆਂ ਨਾਲ ਸਿਰ ਕੁੱਟੀ ਜਾਂਦਾ ਸੀਗਾ। ਅਸੀਂ ਜਾ ਕੇ ਜੀ ਉਹਨੂੰ ਪੱਟ ਕੇ ਉੱਤੋਂ ਪਾਸੇ ਕੀਤਾ। ਉਹਨੇ ਜਾਨ ਸਾ ਜਦੋਂ ਪੱਟ ਕੇ ਪਾਸੇ ਕੀਤਾ, ਅੰਦਰ ਵੜਿਆ ਜੀ। ਅੰਦਰ ਜਾ ਕੇ ਉਹਨੇ ਤੇਜ਼ ਧਾਰ ਦਾ ਜਿਹੜਾ ਗੜਾਸਾ ਸੀ ਉਹ ਚੱਕਿਆ। ਚੱਕ ਕੇ ਚੱਕਣ ਸਾਰ ਬਹੁਤ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੀ। ਮੇਰੇ ਆਪਦੇ ਕੂਹਣੀ ਤੇ ਲੱਗਿਆ, ਆ ਕੂਹਣੀ ਤੇ ਮਾਰ ਕੇ ਮੇਰੇ ਭੱਜ ਗਿਆ। ਜਾਣ ਸਾਰ ਉਹਨੇ ਮੇਰੇ ਭਾਈ ਦੇ ਸਿਰ 'ਚ ਮਾਰਿਆ।
ਕਿੰਨੀ ਤਰੀਕ ਦੀ ਘਟਨਾ?
ਇਹ ਦਿਨ ਵੀਰਵਾਰ ਦੀ ਹੈ ਜੀ।
ਵੀਰਵਾਰ।
ਸ਼ੁੱਕਰਵਾਰ ਦੀ ਸ਼ਾਮ ਦੀ 10:48 ਦਾ ਟਾਈਮ ਸੀ ਜੀ।
ਰਾਤ ਦਾ?
ਰਾਤ ਦਾ ਜੀ।
ਇਹਨਾਂ ਦੇ ਘਰੇ ਲੜਾਈ ਹੋਈ ਹੁੰਦੀ?
ਆਪਸ ਵਿੱਚ ਲੜਾਈ ਸੀ ਜੀ ਉਹਨਾਂ ਦੀ। ਉਹਦੀ ਮਾਤਾ ਇੱਥੋਂ ਸੱਦ ਕੇ ਲਗਾਈ, ਰੌਲਾ ਪਾਉਂਦੀ ਵੀ ਮੇਰੇ ਪੁੱਤ ਨੂੰ ਛੁਡਾ ਲਓ, ਮਾਰ ਦੇਣਗੇ।
ਮਾਰ
ਅੱਗੇ ਪਹਿਲਾਂ ਵੀ ਉਹ ਲੜਾਈ ਹੁੰਦੀ ਸੀ ਉਹਨਾਂ ਦੇ। ਅਸੀਂ ਪਹਿਲਾਂ ਵੀ, ਮੈਂ ਇਕੱਲਾ ਹੀ ਗਿਆ, ਦੋ ਤਿੰਨ ਵਾਰੀ ਜਾ ਕੇ ਛੁਡਾ ਕੇ ਆਇਆ। ਐਤਕੀ ਆ ਸਾਡਾ ਭਾਈ ਵਿਚਾਰਾ ਇਹ ਜਾ ਵੜਿਆ, ਕਦੇ ਵੀ ਕਿਸੇ ਮਾਮਲੇ 'ਚ ਨਹੀਂ ਆਇਆ ਸੀ, ਕਿਸੇ ਤਰ੍ਹਾਂ ਦਾ ਵੀ ਕੋਈ ਚੱਕਰ ਹੀ ਨਹੀਂ ਸੀ। ਇਹ ਬੰਦਾ ਮੁੰਡਾ ਬਹੁਤ ਸਾਫ਼ ਸੀ, ਖਿਡਾਰੀ ਸੀ।
ਸੱਟ ਕਿੱਥੇ ਵੱਜੀ?
ਸੱਟ ਸਿਰ ਦੇ ਵਿੱਚ ਸਿੱਧੀ ਲੱਗੀ ਹੈ ਜੀ।
ਕਿੰਨੇ ਦਿਨ ਹਸਪਤਾਲ ਦੇ ਵਿੱਚ ਰਹੇ?
ਹਸਪਤਾਲ ਦੇ ਵਿੱਚ 9 ਦਿਨ ਰਿਹਾ ਜੀ। ਹਾਂਜੀ।
ਬਠਿੰਡਾ ਚ ਰਿਹਾ?
ਬਠਿੰਡੇ ਜੀ।
ਕ੍ਰਿਕਟ ਦਾ ਪਲੇਅਰ ਸੀ ਚੰਗਾ।
ਕੀ ਕਰਦੇ, ਕੋਈ ਖੇਡਾਂ ਬੰਨੀ ਚੱਲਦੇ?
ਹਾਂਜੀ, ਇਕੱਲਾ ਕ੍ਰਿਕਟ ਖੇਡਦਾ ਸੀ, ਬਹੁਤ ਸੋਹਣਾ ਖਿਡਾਰੀ ਸੀ ਮੁੰਡਾ, ਬਹੁਤ ਹੀ ਜ਼ਿਆਦਾ ਅੱਛਾ। ਤੇ ਹਾਂਜੀ, ਕੱਪ ਪਏ ਜੀ ਘਰੇ।
ਖੇਡ ਕੇ ਵੀ ਆਇਆ ਪਹਿਲਾਂ ਵੀ?
ਕ੍ਰਿਕਟ ਬਹੁਤ ਬਹੁਤ ਵਧੀਆ ਖਿਡਾਰੀ ਸੀ ਮੁੰਡਾ, ਚੰਗੇ ਲਿੰਕ ਸੀ ਜੀ, ਬਹੁਤ ਸਮਝਦਾਰ ਸੀ, ਪੜ੍ਹਿਆ ਲਿਖਿਆ ਸੀ, ਸੂਝਵਾਨ ਸੀਗਾ ਜੀ।
ਵਾਸ਼ਿੰਗ ਮਸ਼ੀਨਾਂ ਵਗੈਰਾ ਲਿੱਤੀਆਂ। ਬੈਸਟ ਨਿਕਲਦਾ ਸੀ ਬੈਸਟ।
6 ਫੁੱਟ ਕੱਦ ਸੀ ਜੀ ਜਵਾਨ ਦਾ। ਨੌਕਰੀ ਲੱਗਣ ਦਾ ਸੀਗਾ ਜੀ, ਬਸ ਸਾਡੇ ਦਾ ਹੱਥੋਂ ਮਹਾਰਾਜ ਨੇ ਸਾਰਾ ਕੁਝ ਖੋਹ ਲਿਆ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਈ ਸੀ, ਚਾਚਾ ਜੀ ਉਹ ਮੇਰਾ ਸਕਾ ਚਾਚਾ।
ਕੀ ਮਾਮਲਾ ਸਰ ਜਿਹੜਾ ਲੰਬੀ ਦੇ ਵਿੱਚ ਨੌਜਵਾਨ ਦਾ ਕਤਲ ਹੋਇਆ, ਪੂਰਾ ਮਾਮਲਾ ਕੀ?
ਇਹ ਮਾਮਲਾ ਇਹ ਹੈ ਜੀ, ਮਿਤੀ 12/7/2025 ਨੂੰ ਸੁਖਰਾਜ ਸਿੰਘ ਪੁੱਤਰ ਚਾਨਣ ਸਿੰਘ ਦੇ ਬਿਆਨ ਤੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਅਧੀਨ ਧਾਰਾ 118/1 ਔਰ 109 BNS, ਮੁਕੱਦਮਾ ਨੰਬਰ 177 ਮਿਤੀ 12/7/2025। ਇਹਨਾਂ ਨੇ ਆਪਦੇ ਬਿਆਨ 'ਚ ਲਿਖਾਇਆ ਸੀ ਕਿ ਇਹਨਾਂ ਦੇ ਗੁਆਂਢ ਦੇ ਵਿੱਚ ਹੈਗਾ ਲੜਕਾ ਜਿਸ ਦਾ ਨਾਮ ਹੈਗਾ ਗੁਰਤੇਜ ਸਿੰਘ ਦਾ ਘਰ ਹੈ। ਗੁਰਤੇਜ ਸਿੰਘ ਦੇ ਜਿਹੜੇ ਲੜਕੇ ਦੋ ਆਪਸ ਦੇ ਵਿੱਚ ਲੜ ਰਹੇ ਸੀਗੇ ਤੇ ਗੁਰਤੇਜ ਸਿੰਘ ਦੀ ਜਿਹੜੀ ਵਾਈਫ ਹੈ ਉਹ ਸੁਖਰਾਜ ਸਿੰਘ ਕੇ ਘਰੇ ਆਉਂਦੀ ਹੈ। ਉਹ ਕਹਿੰਦੀ ਵੀ ਮੇਰੇ ਲੜਕੇ ਲੜ ਰਹੇ ਤੇ ਉਹਨਾਂ ਨੂੰ ਛੁਡਾ ਦਿਓ। ਇਹ ਜਦੋਂ ਸੁਖਰਾਜ ਸਿੰਘ ਦਾ ਲੜਕਾ ਨਵਦੀਪ ਸਿੰਘ ਏਲੀਅਸ ਅਰਸ਼ਦੀਪ, ਇਹ ਉਹਨਾਂ ਨੂੰ ਉੱਥੇ ਛੁਡਾਉਣ ਵਾਸਤੇ ਗਿਆ ਤਾਂ ਉਹ ਗੁੱਸੇ ਦੀ ਭਾਵਨਾ ਨਾਲ ਜਿਹੜਾ ਗੁਰਤੇਜ ਸਿੰਘ ਦਾ ਲੜਕਾ ਹੈ, ਜਿਸ ਦਾ ਨਾਮ ਹੈਗਾ ਹਰਜੀਤ ਸਿੰਘ ਉਰਫ ਜੀਤੀ, ਉਸਨੇ ਇੱਕ ਲੋਹੇ ਦਾ ਟਕੂਆ ਬਣਿਆ ਸੀਗਾ, ਉਹ ਇਹਦੇ ਸਿਰ ਦੇ ਵਿੱਚ ਮਾਰਿਆ ਨਵਦੀਪ ਸਿੰਘ ਅਰਸ਼ਦੀਪ ਦੇ, ਜਿਸ ਕਰਕੇ ਇਹਨੂੰ ਜਿਹੜਾ ਬਠਿੰਡੇ ਪਹਿਲਾਂ ਬਾਦਲ ਪਿੰਡ ਰੈਫਰ ਕੀਤਾ ਗਿਆ ਹਸਪਤਾਲ ਦੇ ਵਿੱਚ, ਉੱਥੋਂ ਇਹਨੂੰ ਏਮਸ 'ਚ ਲੈ ਗਏ ਤੇ ਏਮਸ ਦੇ ਵਿੱਚੋਂ ਗਾਂਹ ਇਹ Bathinda Neuro Spine and Trauma Centre ਬਠਿੰਡੇ ਜਿਹੜਾ ਪ੍ਰਾਈਵੇਟ ਹਸਪੀਟਲ ਆ, ਉੱਥੇ ਦਾਖਲ ਕਰਾਇਆ ਸੀ, ਜਿਸ ਤੇ ਮੁਕੱਦਮਾ ਨੰਬਰ 177/25 ਦਰਜ ਕੀਤਾ ਗਿਆ ਸੀਗਾ, ਜਿਸ ਦੀ ਦੌਰਾਨੇ ਇਲਾਜ ਜਿਹੜੀ ਹੈ ਮਿਤੀ 20/7/25 ਨੂੰ ਜਿਹੜੀ ਉਹਦੀ ਡੈਥ ਹੋ ਗਈ, ਜਿਸ ਤੇ ਜਿਹੜਾ ਜੁਰਮ ਵਾਧਾ ਜੁਰਮ 103/1 ਜਿਹੜਾ ਕੀਤਾ ਗਿਆ। ਇਸ ਦੇ ਵਿੱਚ ਹਰਜੀਤ ਸਿੰਘ ਉਰਫ ਜੀਤੀ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ। ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੇ ਤੋਂ ਜਿਹੜਾ ਹਥਿਆਰ ਬਰਾਮਦ ਕਰਾਇਆ ਜਾ ਚੁੱਕਾ ਤੇ ਉਸ ਤੋਂ ਬਾਅਦ ਉਸ ਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ।
ਜੀ ਬਾਈ, ਇਹਦੇ ਵਿੱਚ ਜਿਹੜਾ ਵਾਧਾ ਹੋਇਆ, ਵਾਧੇ ਤੋਂ ਬਾਅਦ ਕੀ ਪਰਿਵਾਰ ਨਾਲ ਸੰਤੁਸ਼ਟੀ ਜਿਹੜੀ ਹੈ ਹੋਈ ਹੈ ਉਹਨਾਂ ਨੂੰ?
ਬਿਲਕੁਲ ਜੀ, ਜੋ ਪੁਲਿਸ ਵੱਲੋਂ ਜਿਹੜਾ ਕੰਮ ਆਪਦਾ ਕਾਰਜ ਕਰਨਾ ਬਣਦਾ ਐਜ਼ ਪਰ ਲਾ, ਉਹ ਅਸੀਂ ਜਿਹੜੀ 103/1, ਜਿਹਨੂੰ ਆਪਾਂ ਪੁਰਾਣੀ ਜਿਹੜੀ ਸੈਕਸ਼ਨ 302 IPC ਕਹਿ ਦਿੰਦੇ ਹਾਂ, ਉਹਦੇ 'ਚ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਲਿਆ।